ਬਲਜੀਤ ਪਰਮਾਰ, ਉਹ ਵੀ ਪ੍ਰੈਸ ਦੇ ਬੰਦੇ ਨੇ, ਉਹ ਕ੍ਰਾਈਮ ਬਾਰੇ ਹੈ ਇੱਥੇ ਨਾ।
ਉਹ ਅੱਜ ਕੱਲ੍ਹ ਇੱਥੇ ਚੈਨਲ ਵੀ ਚਲਾਉਂਦੇ ਆ ਉਹ ਆਪਣਾ YouTube ਦਾ,
ਹਾਂ ਹਾਂ, ਉਹ ਮਤਲਬ
ਬਲਵੀਰ ਪਰਮਾਰ, ਬਲਜੀਤ।
ਬਲਜੀਤ ਪਰਮਾਰ, ਤੇ ਉਹ ਉਹਨਾਂ ਦਾ ਮੇਰੇ ਸਿਰ ਅਹਿਸਾਨ ਹੈ ਕਿ ਉਹਨਾਂ ਨੇ ਮੈਨੂੰ ਫਿਰ ਕਿਹਾ ਵੀ, ਮੈਂ ਕਿਹਾ ਰਹਿਣ ਦੀ ਪ੍ਰੋਬਲਮ ਹੈ।
ਅੱਛਾ ਅੱਛਾ ਜੀ। ਉਹ ਕਿਹੜੇ ਅਖਬਾਰ 'ਚ ਸੀ ਉਦੋਂ?
ਉਦੋਂ ਉੱਥੇ ਸੀ, ਉੱਥੇ ਨਾ ਉਹ ਕ੍ਰਿਮੀਨਲ ਪ੍ਰੈਸ ਰਿਪੋਰਟਰ ਸੀ, ਕ੍ਰਾਈਮ ਕਵਰ ਕਰਦੇ ਸੀ, ਵੱਡੇ ਵੱਡੇ ਬੰਦਿਆਂ ਨੂੰ, ਦਾਊਦ ਸ਼ਾਊਦ ਜੀ ਉਹ ਸਭ ਨੂੰ ਮਿਲੇ, ਪਰਸਨਲ ਇੰਟਰਵਿਊ ਕਰਦੇ ਸੀ, ਨਾਮੀ ਆਦਮੀ।
ਅੱਛਾ ਜੀ। ਅੱਛਾ, ਕ੍ਰਾਈਮ ਕਵਰ ਕਰਦੇ ਸੀ।
ਤੇ ਉਹ ਮਿਲੇ, ਉਹ ਕਹਿੰਦੇ ਯਾਰ ਮੈਂ ਤੇਰਾ ਇੱਕ ਬੈੱਡ ਦਵਾ ਸਕਦਾ।
ਹੂੰ।
ਹੁਣ ਉੱਥੇ ਪੇਇੰਗ ਗੈਸਟ ਦਾ ਵੀ ਇੱਕ ਕਮਰੇ 'ਚ 3 ਬੈੱਡ ਰੱਖੇ ਨੇ, ਤੁਸੀਂ ਆਪਣੀ ਟੈਚੀ ਬੈੱਡ ਥੱਲੇ ਰੱਖੀ ਹੈ, ਕੱਪੜੇ ਪਾਓ, ਨਹਾਓ ਧੋ, ਨਿਕਲ ਜਾਓ ਕੰਮ ਤੇ। ਉਹ ਬੈੱਡ ਦੇ ਤੁਸੀਂ ਮੰਥਲੀ ਦੇਣਾ, ਯਾਨੀ ਮਿਆਰ ਡਿੱਗਦਾ ਡਿੱਗਦਾ, ਮਿਆਰ ਡਿੱਗਦਾ ਡਿੱਗਦਾ ਥੱਲੇ ਆ ਰਿਹਾ।
ਸੌਣ ਦਾ ਤੁਹਾਨੂੰ ਸੌਣ ਦੇ ਪੈਸੇ ਦੇਣੇ ਆ। ਹੂੰ
ਅੱਛਾ, ਉਹ ਬੰਗਲਾ ਸੀ ਕ੍ਰਿਸਚਨ ਦਾ, ਬਾਹਰ ਇੱਕ ਬਾਥਰੂਮ ਸੀਗਾ, ਉਹਦੇ 'ਚ ਲਾਈਨ ਲੱਗਦੀ ਸੀ। ਆਪਾਂ ਕਿਤੇ ਦਫ਼ਤਰ ਤਾਂ ਜਾਣਾ ਨਹੀਂ, ਫਿਲਮੀ ਬੰਦੇ ਵੈਸੇ ਵੀ ਦੁਪਹਿਰ ਤੋਂ ਬਾਅਦ ਆਉਂਦੇ, ਅਸੀਂ ਉੱਠਣਾ ਹੀ ਲੇਟ, ਵੀ ਸਭ ਨਹਾ ਧੋ ਕੇ ਚਲੇ ਜਾਓ, ਫਿਰ ਬਾਅਦ 'ਚ ਨਹਾਵਾਂਗੇ।
ਹੂੰ ਹੂੰ।
ਤੇ ਇੰਝ ਕਰਦੇ ਕਰਦੇ ਕਰਦੇ, ਹਾਂ।
ਕਿਉਂਕਿ film ਵਾਲਿਆਂ ਨੇ 12 ਵਜੇ ਤੱਕ ਮਿਲਣਾ ਤੁਹਾਨੂੰ। ਹੂੰ
ਤੇ ਦੂਜਾ ਕੀ ਸੀਗਾ ਕਿ ਰਹਿਣ ਦੀ ਚੱਕਰ ਨਹੀਂ, 6-8 ਮਹੀਨੇ ਗੜਬੜ ਕਰਦੇ।
ਹੂੰ
ਜੇ ਜਗ੍ਹਾ ਹੋਵੇ ਤਾਂ ਫਿਰ ਲੋਕਾਂ ਦੇ ਦਫ਼ਤਰ ਜਾ ਕੇ ਅਸੀਂ ਪਤਾ ਕਰੀਏ ਨਾ।
ਹੂੰ।
ਫਿਰ ਉੱਥੇ ਬੰਗਲੇ 'ਚ ਰਹਿਣ ਲੱਗ ਗਏ, ਉਹ ਕ੍ਰਿਸ਼ਨਾ ਦਾ ਸੀ, ਉਹਦੇ ਤੇ ਬਿਲਡਰਾਂ ਦੀ ਨਜ਼ਰ, ਉਹ ਸਾਨੂੰ ਕਹਿਣ ਵੀ ਇਹ ਬੰਦੇ ਇੰਨੇ ਰਹਿੰਦੇ ਨੇ, ਇਹਨਾਂ ਨੂੰ ਵੀ ਕੱਢਣਾ।
ਅੱਛਾ ਜੀ।
ਉਹਨਾਂ ਦੇ ਨਾਲ ਮਤਲਬ ਬਹਿਸ ਬਹਿਸ ਹੋ ਗਈ, ਉਹਨਾਂ ਨੇ ਪੁਲਿਸ ਥਾਣੇ ਖਬਰ ਕਰਤੀ, ਅਸੀਂ ਉੱਥੇ ਪੁਲਿਸ ਸਟੇਸ਼ਨ ਬੈਠੇ ਹਾਂ।
ਅੱਛਾ, ਪੁਲਿਸ ਲੈ ਗਈ ਚੱਕ ਕੇ,
ਚੱਕ ਕੇ ਲੈ ਗਈ ਨਾ ਵੀ ਇਹ ਬੰਦੇ ਉੱਥੋਂ ਜਾਂਦੇ ਨਹੀਂ।
ਕਬਜ਼ਾ ਕਰੀ ਬੈਠੇ ਆ।
ਹਾਂ, ਉਹਨਾਂ ਨੇ ਛਡਾਉਣਾ ਸੀ, ਪੁਲਿਸ ਤੋਂ ਪੈਸੇ ਚੜੇ ਹੋਏ ਸੀ।
ਹੂੰ।
ਅਸੀਂ ਜਾ ਕੇ ਉੱਥੇ, ਮੈਂ ਔਰ ਮੇਰੇ ਨਾਲ ਹਰਜੀਤ ਵਾਲੀਆ ਹੁੰਦੇ ਸੀ, ਉਹ ਵੀ actor ਨੇ, ਤੇ ਅਸੀਂ ਪੁਲਿਸ ਸਟੇਸ਼ਨ ਬੈਠੇ ਹਾਂ।
ਅੱਛਾ ਜੀ।
ਇੱਕ ਚੰਗਾ ਭਲਾ ਬੰਦਾ ਯੂਨੀਵਰਸਿਟੀ 'ਚ ਲੱਗਿਆ ਹੋਇਆ, ਇੱਥੇ PPI 'ਚ ਲੈਕਚਰਰ ਲੱਗਿਆ ਹੋਇਆ, ਉੱਥੇ ਜਾ ਕੇ ਆਹ ਸਟਰਗਲ ਹੋ ਰਹੀ ਹੈ ਵੀ ਰਹਿਣਾ ਕਿੱਥੇ ਹੈ, ਹੈਂ।
ਹੂੰ।
ਤੇ ਕਦੇ ਤੁਸੀਂ ਥਾਣੇ ਬੈਠੇ ਹੋ, ਕਦੇ ਤੁਹਾਡਾ ਪ੍ਰਿੰਸੀਪਲ ਮਰ ਜਾਂਦਾ, ਕਦੇ ਆ, 7-8 ਮਹੀਨੇ ਕੋਈ ਸਟਰਗਲ ਨਹੀਂ ਹੋਈ।
ਤੇ ਟ੍ਰੇਨ 'ਚ ਸੌਂ ਕੇ ਤੁਸੀਂ ਗੁਜ਼ਾਰਾ ਕਰ ਰਹੇ ਹੋ।
ਹਾਂ ਹਾਂ, ਯਾਨੀ ਫਿਰ 7-8 ਮਹੀਨੇ ਬਾਅਦ ਫਿਰ ਇਹ ਬੰਗਲੇ ਦੇ ਵਿੱਚ ਸੈੱਟ ਹੋਏ ਤੇ ਫਿਰ ਲੋਕਾਂ ਨੂੰ ਮਿਲਣਾ ਸ਼ੁਰੂ ਕੀਤਾ।
ਹੂੰ ਹੂੰ।
ਫਿਰ ਉਹ ਚੱਲਦੇ ਰਹੇ, ਉਹ ਕਹਾਣੀਆਂ ਲੰਬੀਆਂ ਨੇ, ਚੱਲਦੇ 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 ਫਿਰ ਫਿਲਮਾਂ ਮਿਲਣੀਆਂ ਸ਼ੁਰੂ ਹੋਈਆਂ। ਉਹ film ਵੀ ਤਾਂ ਮਿਲੀ, ਪਹਿਲੀ film ਯਾਨੀ ਚੰਨ ਪਰਦੇਸੀ ਤਾਂ ਮੈਂ ਇੱਥੇ ਹੀ ਕਰ ਲਈ ਸੀ।
ਅੱਛਾ ਜੀ।
ਚੰਨ ਪਰਦੇਸੀ film ਜਿਹੜੀ ਸੀ ਉਹ ਸ਼ੁਰੂ ਕਰਾਉਣ 'ਚ ਮੇਰਾ ਯੋਗਦਾਨ ਹੈ।
ਚੰਨ ਪਰਦੇਸੀ 'ਚ ਤੁਹਾਡਾ ਕੀ ਰੋਲ ਸੀ?
ਮੈਂ ਡਾਕੂ ਦਾ ਸਰਦਾਰ ਜਿਹੜਾ ਕੁਲਭੂਸ਼ਣ ਨੂੰ ਬਚਾਉਂਦਾ।
ਹਾਂਜੀ ਹਾਂਜੀ ਹਾਂਜੀ।
ਤੇ ਉਹ ਇੱਥੇ ਹੀ ਸ਼ੁਰੂ ਹੋ ਗਈ ਸੀ ਕਿਉਂਕਿ ਹਾਂ ਬੌਸ ਸੀ, ਬਾਹਰ ਜੋ ਬੌਸ ਬਣ ਗਏ
ਮਤਲਬ ਕੁਲਭੂਸ਼ਣ ਦੇ ਬੌਸ ਤੁਸੀਂ ਸੀ। ਹਾਂ, ਬਸ।
ਹੈਂ, ਫਿਲਮਾਂ ਚੱਲਦਾ।
ਹੂੰ
ਤੇ ਹੁਣ ਕੀ ਹੋ ਗਿਆ ਕਿ ਇੱਥੇ ਵੀ ਜੌਬ ਕੀਤੀਆਂ ਜਿਹੜੀਆਂ, ਉਹ ਜੰਤਰ ਨੂੰ ਕਹਿੰਦਾ 4-5 ਜੌਬ ਕੀਤੀਆਂ, ਉਹਨਾਂ 'ਚ ਇੱਕ ਜੌਬ ਸੀ ਪਬਲਿਕ ਰਿਲੇਸ਼ਨ ਡਿਪਾਰਟਮੈਂਟ।
ਅੱਛਾ, ਤੁਸੀਂ punjab ਦੇ ਪਬਲਿਕ ਰਿਲੇਸ਼ਨ ਡਿਪਾਰਟਮੈਂਟ 'ਚ ਵੀ ਰਹੇ?
ਉਹਦੇ ਹਾਂ, ਉੱਥੇ ਬਲਦੇਵ ਗਿੱਲ, ਸੁਨੀਤਾ ਤੀਰ, ਮੈਂ, ਆਪਣਾ ਪਟਿਆਲੇ ਦਾ ਚਰਨਜੀਤ ਚੰਨੀ theatre ਕਰਦੇ ਸੀ, ਚੀਮਾ ਸਾਹਿਬ ਜਿਹੜੇ ਚੰਨ ਪਰਦੇਸੀ ਦੇ ਪ੍ਰੋਡਿਊਸਰ ਸੀ।
ਅੱਛਾ। ਹੂੰ। ਹਾਂ, ਉਦੋਂ ਪਬਲਿਕ ਰਿਲੇਸ਼ਨ ਡਿਪਾਰਟਮੈਂਟ ਦਾ theatre ਡਿਪਾਰਟਮੈਂਟ ਹੁੰਦਾ ਸੀ।
ਹਾਂ, ਉਹ ਸੀ ਨਾ, ਉਹਦੇ 'ਚ ਅਸੀਂ ਇਕੱਠੇ ਸੀ ਨਾ, ਸੁਨੀਤਾ ਤੀਰ, ਮੈਂ, ਬਲਦੇਵ ਗਿੱਲ।
ਅੱਛਾ, ਉਹਦੇ ਸੀ। ਮੁਹੰਮਦ ਸਦੀਕ ਵੀ ਸ਼ਾਇਦ ਰਿਹਾ ਉਹਨਾਂ ਦੇ ਨਾਲ।
ਹੈਂ?
ਮੁਹੰਮਦ ਸਦੀਕ ਵੀ ਰਹੇ ਆ ਸ਼ਾਇਦ ਉਹਨਾਂ 'ਚ।
ਨਹੀਂ, ਉਹ ਸਾਡੇ ਤੋਂ ਪਹਿਲਾਂ ਸੀ।
ਆਹ ਮਤਲਬ ਉਸ ਡਿਪਾਰਟਮੈਂਟ 'ਚ ਰਹੇ।
ਹਾਂ, ਉਹ ਡਿਪਾਰਟਮੈਂਟ, ਉਹ ਸਾਡੇ ਅਮਰਗੜ੍ਹ ਪਬਲਿਕ ਰਿਲੇਸ਼ਨ ਦਾ ਕੋਈ ਪ੍ਰੋਗਰਾਮ ਹੋਣਾ, ਉੱਥੇ ਗਾਣੇ ਗਾਉਂਦੇ, ਏਰੀਆ ਵੀ ਹੈ।
ਹਾਂ, ਕਿਉਂਕਿ ਤੁਹਾਡਾ ਤੇ ਮੁਹੰਮਦ ਸਦੀਕ ਦਾ ਏਰੀਆ ਵੀ ਇੱਕ ਹੈ, ਕੁੱਪ ਕਲਾਂ ਦੇ ਨੇੜੇ ਪਿੰਡ ਹੈ ਉਹਨਾਂ ਦਾ।
ਹਾਂ, ਤੇ ਮੁਹੰਮਦ ਸਦੀਕ ਸਾਹਿਬ ਕੀ ਹੈ ਕਿ ਉਦੋਂ ਪਬਲਿਕ ਰਿਲੇਸ਼ਨ 'ਚੋਂ ਤੂੰ ਵੀ ਤੇ ਗਾਣੇ ਗਾਉਂਦੇ, ਤੇ ਮੈਂ ਉਹਨਾਂ ਤੋਂ ਛੋਟਾ ਕਾਫੀ, ਤੇ ਉਹ ਦੇਖੇ ਸਾਡੇ ਪਿੰਡ ਵੀ ਆਉਂਦੇ ਨੇ।
ਹਾਂ। ਹੂੰ
ਫਿਰ ਨੌਕਰੀ ਛੱਡਣ ਤੋਂ ਬਾਅਦ ਉਹ ਪ੍ਰੋਪਰ ਸਿੰਗਰ ਬਣੇ, ਪਹਿਲਾਂ ਨੌਕਰੀ ਕਰਦੇ ਸੀ।
ਹੂੰ।
ਤੇ ਉੱਥੋਂ ਨਾ ਅਸੀਂ ਜਦੋਂ ਉੱਥੇ ਜੌਬ ਕਰਦੇ ਸੀ ਤੇ ਬਲਦੇਵ ਗਿੱਲ ਮੇਰੇ ਦੋਸਤ ਨੇ, ਚੀਮਾ, ਤੇ ਉਹ ਕਹਿੰਦੇ ਯਾਰ film ਬਣਾਉਣੀ ਚਾਹੁੰਦੇ ਆ, ਕੋਈ ਬੰਦਾ ਚਾਹੀਦਾ।
ਜੀ। ਹੂੰ।
ਇਹ ਗੱਲ punjab ਦੀ ਹੈ, ਬੰਬੇ ਜਾਣ ਤੋਂ ਪਹਿਲਾਂ ਦੀ।
ਚੰਨ ਪਰਦੇਸੀ ਵਾਲੀ।
ਹਾਂ, ਇਹ 79 ਦੀ ਗੱਲ ਹੈ, 78, 79।
ਜੀ।
ਤੇ ਇੱਥੇ ਮੈਂ ਪਟਿਆਲੇ ਰਹਿੰਦਾ ਸੀ, ਸ਼ੇਰਾਂ ਵਾਲੇ ਗੇਟ, ਉੱਥੇ ਯੋਗਰਾਜ ਸੇਢਾ, ਉਹ ਬਿਜਲੀ ਬੋਰਡ ਸੀ, ਪਰ theatre ਕਰਦੇ ਸੀ ਟਿਵਾਣਾ ਗਰੁੱਪ ਨਾਲ।
ਇਹਦਾ ਮਤਲਬ ਉਸ film ਦੇ ਰਾਹੀਂ ਤੁਸੀਂ ਪਹਿਲੀ ਵਾਰੀ ਓਮਪੁਰੀ, ਮਦਨਪੁਰੀ ਨੂੰ, ਆਪਣੇ ਅਮਰੀਸ਼ਪੁਰੀ ਨੂੰ ਮਿਲੇ ਹੋਵੋਗੇ।
ਹਾਂ ਹਾਂ, ਪਹਿਲੀ ਮੁਲਾਕਾਤ ਹੋਈ।
ਓਮਪੁਰੀ ਨਾਲ ਵੀ?
ਹਾਂ, ਓਮਪੁਰੀ ਨਾਲ ਮੁਲਾਕਾਤ ਤਾਂ ਪਹਿਲਾਂ ਵੀ ਹੋਈ ਸੀ, ਕਿਉਂਕਿ ਯੋਗਰਾਜ ਸੇਢਾ ਦੇ ਘਰੇ ਆਉਂਦੇ ਜਾਂਦੇ ਸੀ, ਉਹਨਾਂ ਨਾਲ theatre ਕਰਦੇ ਸੀ ਹਰਪਾਲ ਟਿਵਾਣੇ ਨਾਲ।
ਅੱਛਾ ਜੀ। ਤੇ ਅਮਰੀਸ਼ਪੁਰੀ ਨਾਲ ਪਹਿਲੀ ਹੋਊਗੀ?
ਹਾਂ, ਉਹਦੇ ਨਾਲ ਪਹਿਲੀ ਮੁਲਾਕਾਤ ਸੀ।
ਹੂੰ
ਤੇ ਹੋਇਆ ਕੀ ਕਿ ਉਸ ਤੋਂ ਬਾਅਦ ਕੀ ਉਹ ਮੈਂ ਕਿਹਾ ਵੀ ਯੋਗਰਾਜ, ਮੈਂ ਪਟਿਆਲੇ ਤੋਂ ਜਾਂਦਾ ਹੁੰਦਾ ਸੀ,
ਹੂੰ।
ਮੈਂ ਤੇ ਮੇਰੇ ਨਾਲ ਇੱਕ ਹੋਰ actor ਹੁੰਦੇ ਸੀ ਮੋਹਨ ਬੱਗਨ, ਮੋਹਨ ਬੱਗਨ, ਬੱਗੜ ਤੇ ਫਾਈਟ ਮਾਸਟਰ ਨੇ, ਇਹ ਮੋਹਨ ਬੱਗਨ actor ਨੇ।
ਮੋਹਨ ਬੱਗੜ। ਹਾਂਜੀ, ਹਾਂ। ਅੱਛਾ ਜੀ।
ਹਰਪਾਲ ਟਿਵਾਣਾ ਦੇ ਗਰੁੱਪ 'ਚ ਸਭ ਤੋਂ ਸੀਨੀਅਰ ਉਹ ਸੀਗੇ, ਯਾਨੀ ਹਰਪਾਲ ਟਿਵਾਣਾ ਗਰੁੱਪ ਦੇ ਬੈਕਬੋਨ ਸੀ, ਉਹੀ ਉਹਨਾਂ ਨਾਲ ਹੀ ਰਹਿੰਦੇ ਸੀ, ਚਲਾਉਂਦੇ ਸੀ, ਬਹੁਤ ਅੱਛੇ actor ਨੇ, ਤੇ ਇੱਥੇ ਪੰਚਕੂਲੇ ਰਹਿੰਦੇ ਨੇ।
ਹੂੰ ਹੂੰ। ਜੀ। ਅੱਛਾ ਜੀ।
ਤੇ ਹੋਇਆ ਕੀ ਕਿ ਉਹ ਮੈਂ ਕਿਹਾ ਵੀ ਯੋਗਰਾਜ ਸੇਢਾ ਮੇਰੇ ਦੋਸਤ ਨੇ, ਉਹ ਵੀ ਕਹਿੰਦੇ film ਬਣਾਉਣੀ ਹੈ। ਬਲਦੇਵ ਗਿੱਲ, ਚੀਮਾ, ਯੋਗਰਾਜ ਸੇਢਾ ਪਟਿਆਲੇ, ਯੋਗਰਾਜ ਸੇਢਾ ਉੱਤੇ ਰਹਿੰਦਾ ਸੀ, ਮੈਂ ਥੱਲੇ। ਮੇਰੇ ਘਰ 'ਚ ਪਹਿਲੀ ਮੀਟਿੰਗ ਕਰਾਈ ਵੀ ਇਹ film ਬਣਾਉਣਾ ਚਾਹੁੰਦੇ ਨੇ, ਦੋਨੋਂ ਮਿਲ ਲਓ। ਉਹਨਾਂ ਦੇ ਨਾਲ ਮਹਿੰਦਰ ਸੀਗਾ, ਮਹਿੰਦਰ ਜੀ ਉਹ ਜਿਹੜੇ ਇੰਡੀਅਨ theatre 'ਚ ਰਿਟਾਇਰ ਹੋਏ ਨੇ, ਉਹਨਾਂ ਨੂੰ ਡਾਇਰੈਕਟਰ ਲੈਣਾ ਚਾਹੁੰਦੇ ਸੀ।
ਅੱਛਾ ਜੀ। ਹੂੰ।
ਤੇ ਉਸ ਤੋਂ ਬਾਅਦ ਫਿਰ ਬੰਬੇ ਗਏ, ਉੱਥੇ ਜਾ ਕੇ ਕਹਿੰਦੇ ਪੀਪੜ ਸਾਹਿਬ ਨੂੰ ਲੈ ਲਓ। ਪੀਪੜ ਸਾਹਿਬ ਕਹਿੰਦੇ ਮੈਂ ਪੰਜਾਬੀ film ਨਹੀਂ ਕਰਨੀ, ਪਹਿਲੀ ਹਿੰਦੀ ਕਰੂੰਗਾ। ਫਿਰ ਉਹਨਾਂ ਨੇ ਜਿਹੜੇ ਡਾਇਰੈਕਟਰ ਸੀਗੇ ਇਹਦੇ ਚੰਨ ਪਰਦੇਸੀ ਦੇ, ਉਹ ਲੈ।
ਓਕੇ।
ਹਾਂ, ਇਸ ਤਰ੍ਹਾਂ ਕਰਦੇ ਸ਼ੁਰੂ ਦਾ ਯੋਗਦਾਨ ਸੀ।
ਤੇ ਅੱਛਾ, ਪਹਿਲੀ film ਦੇ ਵਿੱਚ ਤੁਹਾਨੂੰ ਮਿਹਨਤਾਨਾ ਕਿੰਨਾ ਮਿਲਿਆ?
ਮਿਹਨਤਾਂ ਤਾਂ ਯਾਰੀ ਦੋਸਤੀ ਸੀ।
ਮੁਫਤ 'ਚ ਹੀ ਕੀਤਾ ਸੀ?
ਬਸ ਸੋਚੇ ਕੀਤਾ, ਮੈਂ ਨਾਭੇ ਪੜਾਉਂਦਾ ਸੀ ਨਾ।
ਅੱਛਾ ਜੀ।
ਸ਼ੂਟਿੰਗ ਕਰਕੇ ਆਉਂਦਾ।
ਨਾਲੇ ਰੋਲ ਵੀ ਡਾਕੂ ਦਾ ਹੀ ਕਰਨਾ ਸੀ।
ਡਾਕੂ ਦਾ ਨਹੀਂ, ਡਾਕੂ ਇੰਪੋਰਟੈਂਟ ਰੋਲ ਸੀ।
ਹਾਂ।
ਕਿਉਂਕਿ ਉਸ ਤੋਂ ਬਾਅਦ ਤੇ
ਜਿਹੜੀ ਘੋੜਸਵਾਰੀ ਅਸਲੀ ਹੁੰਦੀ ਸੀ?
ਹਾਂ, ਅਸਲੀ।
ਤੇ ਅਸਲੀ ਘੋੜੇ ਤੇ ਚੜੇ ਤੁਸੀਂ?
ਅਸਲੀ ਘੋੜੇ ਤੇ ਚੜ੍ਹੇ।
ਤੇ ਘੋੜਸਵਾਰੀ ਤੁਹਾਨੂੰ ਆਉਂਦੀ ਸੀ ਕਿ ਸਿੱਖੀ ਉਦੋਂ?
ਉਹ ਉੱਥੇ ਹੀ ਸਿੱਖੀ ਬਸ।
ਅੱਛਾ ਜੀ।
ਵੀ ਘੋੜਾ ਜਿਹਾ ਲੈ ਕੇ ਮਾੜਾ ਜਿਹਾ ਦੂਰ ਦੇਖਦੇ।
ਕਈ ਵਾਰੀ ਤਾਂ ਬਿਨਾਂ ਕਾਠੀ ਤੋਂ ਡਾਕੂ ਚੜ ਜਾਂਦੇ ਸੀ ਘੋੜੀ ਤੇ।
ਹਾਂ, ਉਹ ਅਸਲੀ ਡਾਕੂ ਹੁੰਦੇ ਸੀ ਨਾ। ਅਸੀਂ ਤਾਂ ਥੋੜੇ ਜਿਹੇ ਡਰਦੇ ਸੀਗੇ। ਪਹਿਲਾਂ ਤਾਂ ਘੋੜੇ ਨਾਲ ਦੋਸਤੀ ਕਰੋ 2 ਘੰਟੇ, ਫਿਰ ਉਹ ਤੁਹਾਡੀ ਸਮੈਲ ਲਏਗਾ, ਫਿਰ ਉਹ ਤੁਹਾਡੇ ਤੋਂ ਚੜ।
ਤੁਹਾਡਾ ਉਹ